ਮਾਨਯੋਗ ਡਿਪਟੀ ਕਮਿਸ਼ਨਰ ਬਰਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਅੱਜ ਹਫ਼ਤਾਵਾਰੀ ਫੇਸਬੁੱਕ ਤੇ ਪੇਜ ਤੇ ਲਾਈਵ ਹੋ ਰਹੇ ਹਾਂ, ਕਰੋਨਾ ਵਾਇਰਸ ਸੰਬੰਧੀ ਸਾਵਧਾਨੀਆਂ ਵਰਤਣ ਲਈ ਅਤੇ ਸਿਹਤ ਵਿਭਾਗ ਵੱਲੋਂ ਜੋ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਬਾਰੇ ਜਾਣਕਾਰੀ ਦੇਣਗੇ ਮੇਰੇ ਨਾਲ ਡਾਕਟਰ ਕਮਲਜੀਤ ਸਿੰਘ ਬਾਜਵਾ ਜੀ, ਐਮਡੀ ਮੈਡੀਸਨ, ਜੋ ਸਿਵਲ ਹਸਪਤਾਲ ਬਰਨਾਲਾ ਵਿਖੇ ਸੇਵਾਵਾਂ ਨਿਭਾ ਰਹੇ ਨੇ। ਉਹ ਤੁਹਾਡੇ ਨਾਲ ਹੁਣ ਇਸ ਫੇਸਬੁੱਕ ਤੇ ਰੂਬਰੂ ਹੋਣਗੇ। ਡਾਕਟਰ ਬਾਜਵਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਦੇ ਮੀਡੀਆ ਬੁਲੇਟਿਨ ਬਾਰੇ ਜਾਣਕਾਰੀ ਦੇ ਰਿਹਾ। ਆਪਣੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਕੁੱਲ ਜੋ ਸਸਪੈਕਟਡ ਕੇਸ ਕੋਵਿਡ-19 ਦੇ ਸੀਗੇ, ਉਹ 55,226 ਸੀ ਔਰ ਉਹ ਸਾਰਿਆਂ ਦੇ ਟੈਸਟ ਕੀਤੇ ਗਏ ਨੇ। ਇਹ 55,226 ਸ਼ੱਕੀ ਮਰੀਜ਼ਾਂ ਦੇ ਵਿੱਚ ਜਦੋਂ ਟੈਸਟ ਕੀਤੇ ਗਏ ਤਾਂ 2215 ਨੂੰ ਪੋਜ਼ਿਟਿਵ ਪਾਇਆ ਗਿਆ ਤੇ 51,714 ਨੈਗੇਟਿਵ ਆਈ ਰਿਪੋਰਟ। 724 ਬੰਦਿਆਂ ਦੀ ਅਜੇ ਰਿਪੋਰਟ ਜਿਹੜੀ ਹੈ ਉਹ ਪੈਂਡਿੰਗ ਹੈ। ਆਪਣੇ ਇੱਥੋਂ ਟੈਸਟ ਜਿਹੜੇ ਨੇ ਉਹ ਗਵਰਨਮੈਂਟ ਫੈਸਿਲਿਟੀਜ਼ ਫਰੀਦਕੋਟ ਜਾਂਦੇ ਨੇ, ਕੁਝ ਪੈਂਡਿੰਗ ਨੇ 724 ਦੇ ਨੇੜੇ। ਜੋ 2215 ਪੋਜ਼ਿਟਿਵ ਪੇਸ਼ੈਂਟਸ ਦੇ ਵਿੱਚੋਂ 2065 ਪੇਸ਼ੈਂਟ ਠੀਕ ਹੋ ਕੇ ਆਪਣੇ ਘਰ ਜਾ ਚੁੱਕੇ ਨੇ ਔਰ ਐਕਟਿਵ ਪੇਸ਼ੈਂਟ ਜਿਹੜੇ ਇਸ ਟਾਈਮ ਤੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ, ਉਹ ਆਪਣੇ ਜ਼ਿਲ੍ਹਾ ਬਰਨਾਲਾ ਦੇ ਵਿੱਚ 93 ਨੇ, 93। ਤੇ ਅੱਜ ਦੇ ਦਿਨ ਆਪਣੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਜੋ ਆਪਾਂ ਹਰ ਰੋਜ਼ ਟੈਸਟ ਕਰ ਰਹੇ ਹਾਂ, ਉਹਨਾਂ ਦੀ ਗਿਣਤੀ ਤਕਰੀਬਨ 500 ਦੇ ਨੇੜੇ ਹੈ। ਅੱਜ ਦੇ ਦਿਨ ਤੇ ਕੱਲ ਦੇ ਦਿਨ ਕੋਈ ਵੀ ਪੋਜ਼ਿਟਿਵ ਪੇਸ਼ੈਂਟ ਨਹੀਂ ਆਇਆ ਔਰ ਜੋ ਅੱਜ ਦੇ ਦਿਨ ਆਪਾਂ ਡਿਸਚਾਰਜ ਕੀਤੇ ਨੇ ਪੇਸ਼ੈਂਟ, ਉਹ ਦੋ ਕੀਤੇ ਨੇ, ਜੋ ਅੱਜ ਇਲਾਜ ਪੂਰਾ ਹੋਣ ਤੋਂ ਬਾਅਦ ਘਰ ਜਾ ਚੁੱਕੇ ਨੇ। 29 ਮਰੀਜ਼ ਨੇ ਜੋ ਉਹ ਹੋਮ ਆਈਸੋਲੇਸ਼ਨ ਦੇ ਵਿੱਚ ਨੇ। ਆਪਣੇ ਕੋਲੇ ਬਰਨਾਲਾ ਦੇ ਵਿੱਚ ਇੱਕ ਲੈਵਲ 2 ਫੈਸਿਲਿਟੀ ਹੈ, ਜਿਹਦੇ ਵਿੱਚ ਆਪਾਂ ਮਰੀਜ਼ਾਂ ਦਾ ਇਲਾਜ ਕਰਦੇ ਹਾਂ। ਇੱਥੇ ਅੱਜ ਦੇ ਦਿਨ 8 ਮਰੀਜ਼ ਦਾਖਲ ਨੇ। ਮਹਿਲ ਕਲਾਂ ਦੇ ਵਿੱਚ ਕੋਈ ਮਰੀਜ਼ ਨਹੀਂ ਹੈ ਤੇ ਪੂਰੇ ਜ਼ਿਲ੍ਹੇ ਦੇ ਜਿਹੜੇ ਮਰੀਜ਼ ਜਿਹੜੇ ਬਾਹਰ ਦਾਖਲ ਨੇ, ਉਹ 56 ਮਰੀਜ਼ ਨੇ। ਹੁਣ ਮੈਂ ਤੁਹਾਨੂੰ ਥੋੜਾ ਜਿਹਾ ਕੋਵਿਡ-19 ਦੇ ਸਿੰਪਟਮਸ ਦੇ ਬਾਰੇ ਦੱਸਦਾ ਕਿ ਅਗਰ ਕਰੋਨਾ ਹੋ ਜਾਵੇ ਕਿਸੇ ਬੰਦੇ ਨੂੰ ਤਾਂ ਉਸ ਦੇ ਵਿੱਚ ਕਿਸ ਤਰ੍ਹਾਂ ਦੇ ਸਿੰਪਟਮਸ ਆਉਂਦੇ ਨੇ। ਬੁਖਾਰ ਹੋਣਾ, ਖਾਂਸੀ ਹੋਣਾ, ਗਲਾ ਖਰਾਬ ਹੋਣਾ, ਪੇਟ ਦੇ ਵਿੱਚ ਦਰਦ ਹੋਣਾ, ਦਸਤ ਹੋ ਜਾਣੇ ਔਰ ਇੱਕ ਬੜੀ ਜ਼ਰੂਰੀ ਚੀਜ਼ ਆ ਜੋ ਕਿਸੇ ਨੂੰ ਵੀ ਪਤਾ ਚੱਲ ਸਕਦਾ ਕਿ ਉਹਨੂੰ ਸਮੈਲਿੰਗ ਪਾਵਰ ਚਲੀ ਜਾਂਦੀ ਹੈ, ਖੁਸ਼ਬੂ ਦਾ ਪਤਾ ਨਹੀਂ ਚੱਲਦਾ। ਬੁਖਾਰ ਹੋਵੇ, ਨਜ਼ਲਾ ਜ਼ੁਕਾਮ ਹੋਵੇ, ਸਾਹ ਚੜੇ, ਤੁਹਾਨੂੰ ਤੁਰੰਤ ਆਪਣੇ ਨੇੜੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਆਪਣਾ ਚੈੱਕਅਪ ਕਰਵਾਉਣਾ ਚਾਹੀਦਾ। ਜਿਹੜਾ ਕਿ ਕਰੋਨਾ ਦੇ ਟੈਸਟ ਨੇ, ਇਹ ਬਿਲਕੁਲ ਫ੍ਰੀ ਕੀਤੇ ਜਾ ਰਹੇ ਆ ਗਵਰਨਮੈਂਟ ਫੈਸਿਲਿਟੀਜ਼ ਦੇ ਵਿੱਚ।
ਹੁਣ ਇਹ ਇੱਕ ਦੂਸਰੇ ਤੋਂ ਕਿਸ ਤਰ੍ਹਾਂ ਫੈਲਦਾ? ਇਹ ਸਾਹ ਦੀ ਬਿਮਾਰੀ ਆ। ਜਦੋਂ ਆਪਾਂ ਕੋਈ ਛਿੱਕ ਮਾਰਦਾ, ਕੋਈ ਖਾਂਸੀ ਕਰਦਾ, ਤਾਂ ਇੱਕ ਕੀਟਾਣੂ ਇੱਕ ਬੰਦੇ ਤੋਂ ਦੂਸਰੇ ਬੰਦੇ ਦੇ ਵਿੱਚ ਜਾ ਸਕਦੇ ਨੇ। ਇਸ ਕਾਰਨ ਜਿਹੜਾ ਇਹਨੂੰ ਰੋਕਣ ਦੇ, ਰੋਕਥਾਮ ਦੇ ਤਰੀਕੇ ਨੇ, ਮਾਸਕ ਲਗਾ ਕੇ ਰੱਖਣਾ, ਸੋਸ਼ਲ ਡਿਸਟੈਂਸਿੰਗ ਰੱਖਣੀ, ਇਹ ਬਹੁਤ ਜ਼ਰੂਰੀ ਹੈ। ਹੱਥ ਆਪਣੇ ਸਾਫ਼ ਰੱਖਣੇ। ਚੀਜ਼ਾਂ ਨੂੰ ਜਦੋਂ ਆਪਾਂ ਕਿਸੇ ਬਾਹਰ ਜਾਂਦੇ ਆ, ਫਾਲਤੂ ਚੀਜ਼ਾਂ ਨੂੰ ਨਾ ਹੱਥ ਲਾਈਏ, ਮਾਸਕ ਪਾ ਕੇ ਰੱਖੀਏ ਔਰ ਇੱਕ ਦੂਸਰੇ ਦੂਰੀ ਬਣਾ ਕੇ ਰੱਖੀਏ। ਇਹਦੇ ਨਾਲ ਆਪਾਂ ਇਹ ਪੱਕਾ ਕਰ ਸਕਦੇ ਹਾਂ ਕਿ ਬਿਮਾਰੀ ਆਪਾਂ ਨੂੰ ਵੀ ਨਹੀਂ ਹੋਏਗੀ ਤੇ ਆਪਣੇ ਤੋਂ ਦੂਸਰੇ ਨੂੰ ਵੀ ਨਹੀਂ ਹੋਏਗੀ, ਤੇ ਆਪਾਂ ਕਿਤੋਂ ਬਾਹਰ ਗਏ ਆ ਤਾਂ ਬਿਮਾਰੀ ਆਪਾਂ ਘਰ ਲੈ ਕੇ ਨਹੀਂ ਆਵਾਂਗੇ। ਹੁਣ ਮੈਂ ਆਪਣੀ ਫੈਸਿਲਿਟੀਜ਼ ਦੇ ਬਾਰੇ ਥੋੜਾ ਦੱਸਦਾ। ਆਪਣੇ ਕੋਲੇ ਜਿਹੜਾ ਲੈਵਲ 2 ਫੈਸਿਲਿਟੀ ਹੈ ਸੋਲ ਪੱਤੀ, ਉੱਥੋਂ ਤਕਰੀਬਨ 500 ਤੋਂ ਜ਼ਿਆਦਾ ਪੇਸ਼ੈਂਟ ਇਲਾਜ ਕਰਵਾ ਕੇ ਠੀਕ ਹੋ ਕੇ ਆਪਣੇ ਘਰ ਜਾ ਚੁੱਕੇ ਨੇ। ਉੱਥੇ ਆਪਣੇ ਕੋਲੇ ਵੈਂਟੀਲੇਟਰਸ ਨੇ, 6 ਵੈਂਟੀਲੇਟਰਸ ਨੇ, NIV ਹੈ, ਨਾਨ ਇਨਵੇਸਿਵ ਵੈਂਟੀਲੇਸ਼ਨ ਦੀਆਂ ਮਸ਼ੀਨਸ ਨੇ, ਆਪਣੇ ਕੋਲੇ ਆਕਸੀਜਨ ਸਾਰਿਆਂ ਦੇ ਲਈ ਉਪਲਬਧ ਆ। 50 ਬੈੱਡਡ ਇਹ ਫੈਸਿਲਿਟੀ ਹੈ। ਹੁਣ ਜੋ ਮਰੀਜ਼ ਦਾ ਇਲਾਜ ਚੱਲ ਰਿਹਾ ਜਾਂ ਜੋ ਮਰੀਜ਼ ਜਾ ਕੇ ਠੀਕ ਹੋ ਕੇ ਆਪਣੇ ਘਰ ਜਾ ਚੁੱਕਿਆ, ਉਹਨਾਂ ਨੂੰ ਇੱਕ ਸਪੈਸ਼ਲ ਡਾਈਟ ਦੀ ਜ਼ਰੂਰਤ ਹੁੰਦੀ ਹੈ। ਇਹ ਡਾਈਟ ਦੇ ਵਿੱਚ ਪ੍ਰੋਟੀਨ ਜ਼ਿਆਦਾ ਲੈਣਾ ਚਾਹੀਦਾ। ਜੇ ਕੋਈ ਐਗਸ ਲੈਂਦਾ ਤਾਂ ਉਹ ਐਗ ਲੈ ਸਕਦਾ, ਨਹੀਂ ਤਾਂ ਇੱਕ ਅੱਛੀ ਡਾਈਟ ਜੋ ਘਰ ਘਰ ਦੀ ਹੁੰਦੀ ਹੈ, ਉਹ ਲੈਣੀ ਚਾਹੀਦੀ ਹੈ। ਪਰ ਇਸ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਗੱਲ ਹੈ ਕਿ ਕੋਈ ਮਰੀਜ਼ ਜਿਹੜੇ ਗੁਰਦਿਆਂ ਦੇ ਇਲਾਜ ਬਿਮਾਰ ਮਰੀਜ਼ ਹੋਣ, ਉਹ ਇਸ ਚੀਜ਼ ਦਾ, ਇਸ ਡਾਈਟ ਤੋਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲੈਣ। ਜੋ ਮਰੀਜ਼ਾਂ ਨੂੰ ਫਤਿਹ ਕਿਟਸ ਵੀ ਵੰਡੀਆਂ ਜਾ ਰਹੀਆਂ ਨੇ, ਉਹ ਕਿਟਸ ਦੇ ਵਿੱਚ ਹਰ ਚੀਜ਼ ਜੋ ਮਰੀਜ਼ ਨੂੰ ਜਾਂ ਜੋ ਬਿਮਾਰ ਬੰਦੇ ਨੂੰ, ਹੋਮ ਆਈਸੋਲੇਸ਼ਨ ਵਾਲੇ ਬੰਦੇ ਨੂੰ ਜਾਂ ਜੋ ਡਿਸਚਾਰਜ ਕਰਕੇ ਆਪਾਂ ਘਰ ਭੇਜ ਰਹੇ ਹਾਂ, ਉਹਨਾਂ ਨੂੰ ਜਿਸ ਜਿਸ ਚੀਜ਼ ਦੀ ਜ਼ਰੂਰਤ ਆ, ਉਹ ਸਾਰੀ ਚੀਜ਼ ਉਹਦੇ ਵਿੱਚ ਹੈ। ਉਹਦੇ ਵਿੱਚ ਪਲਸ ਆਕਸੀਮੀਟਰਸ ਨੇ, ਉਹਦੇ ਵਿੱਚ ਥਰਮਾਮੀਟਰਸ ਨੇ, ਉਹਦੇ ਵਿੱਚ ਦਸਤਾਨੇ ਨੇ, ਮਾਸਕ ਨੇ, ਉਹਦੇ ਵਿੱਚ ਹਰ ਉਹ ਚੀਜ਼ ਆ ਜੋ ਉਹਨੂੰ ਜ਼ਰੂਰਤ ਪੈਂਦੀ ਹੈ। ਤੇ ਮੈਂ ਫਿਰ ਇਸੇ ਗੱਲ ਨੂੰ ਐਮਫਸਾਈਜ਼ ਕਰਦਾ ਤੇ ਇਸ ਗੱਲ ਨੂੰ ਜ਼ੋਰ ਦਿੰਦਾ ਕਿ ਆਪਾਂ ਇਸ ਬਿਮਾਰੀ ਨੂੰ ਜਦ ਤੱਕ ਵੈਕਸੀਨ ਨਹੀਂ ਆਉਂਦੀ, ਉਦੋਂ ਤੱਕ ਆਪਾਂ ਆਪਣੇ ਆਪ ਨੂੰ ਤੇ ਆਪਣੇ ਫੈਮਿਲੀ ਨੂੰ ਤੇ ਆਪਣੇ ਫਰੈਂਡਸ ਨੂੰ ਬਚਾ ਕੇ ਰੱਖਣਾ। ਇਹਦੇ ਲਈ ਬੜਾ ਹੀ ਜ਼ਰੂਰੀ ਹੈ ਕਿ ਆਪਾਂ ਮਾਸਕ ਲਗਾ ਕੇ ਰੱਖੀਏ, ਆਪਾਂ ਅਵੇਸਲੇ ਨਾ ਹੋਈਏ। ਆਪਾਂ ਅੱਜ ਕੱਲ੍ਹ ਦੇਖਦੇ ਹਾਂ ਬਾਜ਼ਾਰਾਂ ਦੇ ਵਿੱਚ ਲੋਕ ਬਿਲਕੁਲ ਮਾਸਕ ਬਹੁਤ ਘੱਟ ਪਾ ਰਹੇ ਨੇ। ਮਾਸਕ ਪਾ ਕੇ ਰੱਖੀਏ, ਸੋਸ਼ਲ ਡਿਸਟੈਂਸਿੰਗ ਰੱਖੀਏ, ਹੱਥ ਵਾਰ-ਵਾਰ ਧੋਈਏ, ਕਿਸੇ ਇੱਧਰ ਉੱਧਰ ਚੀਜ਼ ਨੂੰ ਫਾਲਤੂ ਨੂੰ ਜਿਹਨੂੰ ਆਪਾਂ ਬਚ ਸਕਦੇ ਹਾਂ ਹੱਥ ਲਾਉਣ ਤੋਂ, ਉਹਨੂੰ ਨਾ ਹੱਥ ਲਗਾਈਏ, ਤੇ ਇਸ ਤੋਂ ਆਪਾਂ ਇਨਸ਼ੋਰ ਕਰ ਸਕਦੇ ਹਾਂ ਕਿ ਬਿਮਾਰੀ ਆਪਾਂ ਨੂੰ ਨਹੀਂ ਹੋਏਗੀ। ਜੇ ਕਿਸੇ ਨੂੰ ਸਿੰਪਟਮਸ ਆਉਂਦੇ ਨੇ, ਜੋ ਮੈਂ ਦੁਬਾਰਾ ਰਿਪੀਟ ਕਰਦਾ, ਬੁਖਾਰ ਹੋਣਾ, ਸਰੀਰ ਦੇ ਵਿੱਚ ਬਦਨ ਦਰਦ ਹੋਣਾ ਜ਼ਿਆਦਾ, ਖਾਂਸੀ ਹੋਣੀ, ਸਾਹ ਚੜ੍ਹਨਾ, ਪੇਟ ਦੇ ਵਿੱਚ ਦਰਦ ਹੋਣਾ, ਲੂਜ਼ ਸਟੂਲਸ ਹੋਣੇ, ਪਤਲੇ ਦਸਤ ਆਉਣੇ, ਇਦਾਂ ਦਾ ਕੁਝ ਵੀ ਹੁੰਦਾ ਤਾਂ ਨਾਲ ਦੀ ਨਾਲ ਨੇੜੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਾਓ ਤੇ ਚੈੱਕ ਕਰਵਾਓ। ਧੰਨਵਾਦ।
ਕਰੋਨਾ ਮਹਾਮਾਰੀ ਦੌਰਾਨ ਜ਼ਿਲ੍ਹਾ ਬਰਨਾਲਾ ਦੇ ਵਿੱਚ ਹੁਣ ਤੱਕ 2154 ਨਾਰਮਲ ਜਣੇਪੇ ਕੀਤੇ ਗਏ ਹਨ ਅਤੇ 827 ਸਿਜੇਰੀਅਨ ਨਾਲ ਆਪਰੇਸ਼ਨ ਨਾਲ ਜਣੇਪੇ ਕੀਤੇ ਗਏ ਆ। ਕੁੱਲ 2981 ਜਣੇਪੇ ਕੀਤੇ ਗਏ ਆ। ਸਿਹਤ ਵਿਭਾਗ ਵੱਲੋਂ ਆਪ ਸਭ ਨੂੰ ਅਪੀਲ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਸਿਹਤ ਵਿਭਾਗ ਵੱਲੋਂ ਜੋ ਵੀ ਸਾਵਧਾਨੀਆਂ ਜਾਂ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ, ਉਸ ਦਾ ਪਾਲਣ ਕੀਤਾ ਜਾਵੇ ਤਾਂ ਜੋ ਕਰੋਨਾ ਵਾਇਰਸ ਤੋਂ ਅਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ ਬਚਾ ਸਕੀਏ। ਧੰਨਵਾਦ।